ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਆ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਆਂ ਠੀਕ ਹੋਵੋਗੇ। ਤੇ ਆਪਾਂ ਕਰਨ ਲੱਗੇ ਆਂ ਅੱਜ ਦੇ ਬਲੌਗ ਸ਼ੁਰੂ। ਤੇ ਬਲੌਗ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਪਲੀਜ਼ ਦੇਖਿਓ, ਫੁੱਲ ਵਾਚ ਕਰਿਆ ਕਰੋ। ਲਓ ਜੀ, ਹੁਣ ਮੈਂ ਕਿੰਨੂ ਛਿੱਲ ਲਏ ਤੇ ਕਿੰਨੂ ਦਾ ਬਣਾਉਣ ਲੱਗੀ ਹਾਂ ਮੈਂ ਜੂਸ। ਮੈਂ 10 ਕਿੰਨੂ ਛਿੱਲ ਲਏ ਆ ਤੇ ਮਸ਼ੀਨ ਨਾਲ ਬਣਾਉਣੀ ਆ ਜੂਸ। ਨਹਾ ਲਏ?
ਹੋਰ, ਰੋਟੀ ਖਾ ਲਓ।
ਹੁਣ ਤਾਂ ਠੰਡ ਬਹੁਤ ਹੋ ਗਈ ਹੈ ਨਾ।
ਬਰਫ਼ ਪੈਂਦੀ ਹੈ ਸਿੱਧੀ।
ਨਹਾਉਣ ਨੂੰ ਜੀ ਨਹੀਂ ਕਰਦਾ ਹਨਾ। ਤੁਸੀਂ ਰੋਟੀ ਖਾ ਰਹੇ ਹੋ?
ਸੁੱਕਾ ਪਾਲਾ ਪੈਂਦਾ।
ਭੁੱਖ ਲੱਗੀ?
ਸਵੇਰੇ ਭੁੱਖ ਨਹੀਂ ਸੀ।
ਮੈਂ ਬਣਾਉਣੀ ਆ ਜੂਸ। ਵੈਸੇ ਤਾਂ ਗਲ ਜਿਹਾ ਦੁਖ ਰਿਹਾ, ਪਰ ਇਹ ਤਾਂ ਊਈਂ ਸਰਦੀ ਨਾਲ ਦੁਖਣ ਲੱਗ ਜਾਂਦਾ। ਇਹਦੇ 'ਚ ਆਪਾਂ ਨਿੱਘਾ ਪਾਣੀ ਪਾ ਲਾਂਗੇ ਥੋੜ੍ਹਾ ਜਿਹਾ। ਆ ਬੰਦ ਕਰੋ ਸਿਲੰਡਰ, ਇਹ ਘਿਓ ਗਰਮ ਕਰਨਾ। ਮਸ਼ੀਨ ਕੱਸ ਲਈ, ਇਹ ਨਹੀਂ ਹਲਦੀ ਹੁਣ। ਇਹ ਰੱਖ ਲੈਂਦੇ ਹਾਂ ਗਲਾਸ। ਇੱਧਰ ਦੇਖੋ, ਇਹਨੂੰ ਪਾ ਦਿੰਦੇ ਹਾਂ ਜੱਗ 'ਚ। ਕਿੰਨੂ ਦਾ ਜੂਸ ਬਣ ਗਿਆ। ਇਹ ਦੂਜਾ ਗਲਾਸ, ਇਹਨੂੰ ਇਹਦੇ 'ਚ ਪਾ ਦਿੰਦੇ ਹਾਂ। ਲਓ ਵੀ, ਇਹ ਹੋ ਗਿਆ ਤੀਜਾ ਗਲਾਸ। ਇਹ ਥੋੜ੍ਹਾ ਜਿਹਾ ਖੰਡ ਪਾ ਕੇ ਤੇ ਮੈਂ ਪਾਣੀ ਗਰਮ ਕੀਤਾ ਸੀ, ਹੁਣ ਪਾ ਲੈਂਦੇ ਆਪਾਂ ਇਹ ਵਿੱਚ। ਥੋੜ੍ਹਾ ਜਿਹਾ ਪਾ ਲੈਂਦੇ ਹਾਂ ਨੂਣ। ਮੈਂ ਖੰਡ ਤੇ ਨੂਣ ਦੋਨੋਂ ਪਾਉਣੀ ਹੈਗੀ, ਫੇਰ ਟੇਸਟੀ ਬਣਦਾ ਗਾ ਕਿੰਨੂ ਦਾ ਜੂਸ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤੇ ਫੇਰ ਪੁਣ ਲਾਂਗੇ। ਪੁਣ ਕੇ ਸਾਰਾ ਨਿਕਲ ਜਾਂਦਾ ਜਿਹੜਾ ਕਿੰਨੂ ਦੇ ਸਿਰਕੇ ਜਿਹੇ ਹੁੰਦੇ ਆ ਵਿੱਚ। ਇਹਨੂੰ ਚੰਗੀ ਤਰ੍ਹਾਂ ਪੁਣ ਲੈਂਦੇ ਹਾਂ ਆਪਾਂ। ਵਿੱਚ ਖੰਡ ਦਾ ਪਾਣੀ ਗਰਮ ਕਰਕੇ, ਖੰਡ ਪਾ ਕੇ ਪਾਣੀ ਗਰਮ ਕਰਕੇ ਥੋੜ੍ਹਾ ਜਿਹਾ ਪਾ ਲਿਆ, ਵਿੱਚ ਨੂਣ ਪਾ ਲਿਆ, ਫਿਰ ਵਧੀਆ ਬਣਦਾ ਹੈਗਾ। ਜੇ ਕਿੰਨੂ ਖੱਟੇ ਹੋਣ ਤਾਂ ਤਾਂ ਵੀ ਮਿੱਠਾ ਹੋ ਜਾਂਦਾ ਹੈਗਾ। ਲਓ ਜੀ, ਜੂਸ ਬਣ ਕੇ ਆਪਣਾ ਰੈਡੀ। ਆ ਜਾਓ, ਪੀ ਲਓ ਸਾਰੇ ਜਣੇ।
ਇੱਧਰ ਦੇਖੋ ਸਵੇਰ ਦਾ ਮੌਸਮ, ਠੰਡ ਬਹੁਤ ਹੋ ਰਹੀ ਆ। ਝਾੜੂ ਮੇਰਾ ਵਿਚਾਲੇ ਹੀ ਪਿਆ ਗਾ, ਮੈਂ ਝਾੜੂ ਲਗਾ ਰਹੀ ਸੀਗੀ। ਹਵਾ ਚੱਲ ਰਹੀ ਆ ਠੰਡੀ ਠੰਡੀ। ਰਾਤ ਤਾਂ ਬੱਦਲ ਵੀ ਸੀਗੇ, ਐਂ ਲੱਗਦਾ ਸੀ ਜਿਵੇਂ ਮੀਂਹ ਆਊਗਾ, ਪਰ ਹੁਣ ਹਵਾ ਬਹੁਤ ਚੱਲੀ ਜਾਂਦੀ ਆ। ਜਦੋਂ ਧੁੱਪ ਨਿਕਲਦੀ ਆ ਉਦੋਂ ਤਾਂ ਜ਼ਿਆਦਾ ਠੰਡ ਜਿਹੀ ਹੋ ਜਾਂਦੀ ਹੈ। ਧੁੱਪ ਨਿਕਲਦੀ ਨਿਕਲਦੀ ਸਵੇਰੇ ਜੇ ਬਹੁਤ ਜ਼ਿਆਦਾ ਠੰਡ ਹੁੰਦੀ ਹੈਗੀ। ਆਟਾ ਮੈਂ ਗੁੰਨ ਲਿਆ ਸੀਗਾ ਤੇ ਭਾਂਡੇ ਹਜੇ ਧੋਣ ਵਾਲੇ ਪਏ ਆ ਮੇਰੇ, ਧੋਣੇ ਆ। ਗੁਰੂ ਘਰ ਚ ਬਾਬਾ ਪੜ੍ਹੀ ਜਾਂਦਾ ਗਾ, ਆਵਾਜ਼ ਸੁਣਦੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੈ ਲਿਆ ਮੇਰਾ ਸ਼ਾਲ?
ਹੋਰ।
ਰਸ਼ਮੀਨ ਉੱਠ ਖੜ। ਓ ਮੀਨੂ, ਕਿਵੇਂ ਬਾਸੀਆਂ ਲੱਗੀਆਂ। ਬਾਹਰ ਕਿੰਨੀ ਹਵਾ ਚੱਲੀ ਜਾਂਦੀ ਹੈ ਨਾ।
ਠੰਡੀ ਹਵਾ ਬਹੁਤ ਹੈ।
ਬਾਹਲੀ ਠੰਡੀ ਹਵਾ ਹੈ, ਅੰਦਰੋਂ ਹੀ ਨਹੀਂ ਨਿਕਲਣ ਨੂੰ ਜੀ ਕਰਦਾ। ਤੁਸੀਂ ਕਿਵੇਂ ਹੱਥ ਮਲੀ ਜਾਂਦੇ?
ਠੰਡੇ ਹੋ ਗਏ।
ਐਂ ਕਰੇ ਨਾ ਨਿੱਘੇ ਹੁੰਦੇ। ਉੱਠ ਖੜ ਮੀਨੂ। ਮੀਨੂ ਦਾ ਵੀ ਸਕੂਲ ਜਾਣ ਨੂੰ ਜੀ ਨਹੀਂ ਕਰਦਾ, ਕਹਿੰਦਾ ਮੈਂ ਸਕੂਲ ਨਾ ਹੀ ਜਾਵਾਂ। ਹੁਣ ਤਾਂ ਅੱਜ ਕੱਲ੍ਹ ਛੁੱਟੀਆਂ ਜਿਹੀਆਂ ਹੋ ਜਾਂਦੀਆਂ ਹੁੰਦੀਆਂ ਹਨਾ।
ਤੇ ਫਿਰ ਉਹਨੀ ਠੰਡ ਨਹੀਂ ਪਈ, ਨਹੀਂ ਤਾਂ ਹੋ ਜਾਂਦੀ।
25 ਦਸੰਬਰ ਤੋਂ ਹੋਣਗੀਆਂ।
ਧੁੰਦਾਂ ਧਾਂਦਾਂ ਪੈਣਗੀਆਂ ਫੇਰ ਕਰਨਗੇ।
ਰਸ਼ਮੀਨ ਉੱਠ ਖੜ। ਉਹ ਮੀਨੂ, ਉਠਾਇਓ ਤੁਸੀਂ।
ਨਿੱਘਾ ਕੰਬਲ ਛੱਡਣ ਨੂੰ ਜੀ ਥੋੜ੍ਹੀ ਕਰਦਾ ਪਿਆ ਰਹਿਣ ਦੇ, ਹਜੇ ਕਿਹੜਾ ਟਾਈਮ ਹੋਇਆ।
8 ਕਿਉਂ, 9 ਵਜੇ ਤਾਂ ਜਾਣਾ ਹੀ ਆ। 8:15 ਹੋ ਗਈ, ਹਜੇ ਰਸ਼ਮੀਨ ਤਿਆਰ ਨਹੀਂ ਹੋਇਆ। ਹੋ ਗਿਆ ਸੀ ਸ਼ਾਮ ਦਾ ਟਾਈਮ। ਮੈਂ ਧਰ ਲਈ ਸੀ ਦਾਲ ਮੂੰਗੀ ਦੀ ਤੇ ਮੈਂ ਹਰਾ ਧਨੀਆ ਪਾਉਣ ਲੱਗੀ ਹਾਂ। ਹੁਣ ਹਰਾ ਧਨੀਆ ਪਾਉਣੇ ਆ। ਸ਼ਾਮ ਦਾ ਟਾਈਮ ਹੋ ਗਿਆ 6 ਦਾ। ਬਾਹਰ ਹਨੇਰਾ ਬਹੁਤ ਹੋਇਆ ਪਿਆ ਹੈਗਾ। ਬਾਹਰ ਲਾਈਟ ਛੱਡਦੇ ਹਾਂ। ਹਨੇਰਾ ਹੋ ਗਿਆ, 6 ਦਾ ਟਾਈਮ ਹੈ ਹਜੇ।
ਬਹੁਤ ਹਨੇਰਾ ਹੋ ਗਿਆ। ਉੱਧਰ ਮੰਮੀ ਹੋਰੇ ਮੰਜਾ ਢਲੀ ਜਾਂਦੇ ਆ, ਰਸ਼ਮੀਨ ਨਹਾਈ ਜਾਂਦਾ। ਕਿਉਂ ਸਵੇਰ ਵੇਲੇ ਠੰਡ ਬਹੁਤ ਹੁੰਦੀ ਹੈ ਸਕੂਲ ਜਾਂਦੇ ਨੂੰ। ਇਸ ਟਾਈਮ ਹੀ ਨਹਾ ਕੇ ਪੈ ਜਾਂਦਾ। ਹੁਣ ਮੈਂ ਬਣਾਉਣੀ ਆ ਰੋਟੀ, ਆਟਾ ਗੁੰਨਿਆ ਪਿਆ ਹੈਗਾ। ਲਓ ਜੀ, ਮੈਂ ਬਣਾ ਲਈ ਸੀਗੀ ਹੁਣ ਚਟਨੀ ਅਦਰਕ ਦੀ ਤੇ ਹੁਣ ਬਣਾਉਣੀ ਹੈ ਰੋਟੀ। ਸਵੇਰ ਦਾ ਟਾਈਮ ਆ ਹਜੇ। ਇੱਧਰ ਵੇਖੋ ਕਿੰਨੀ ਸੋਹਣੀ ਚਟਨੀ ਬਣੀ ਹੈਗੀ ਕੁੰਡੇ 'ਚ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ। ਤੇ ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।